ਧੰਨ ਵਾਹਿਗੁਰੂ ਜੀਓ। ਕਬੀਰ ਜਗ ਬਾਂਧਿਓ ਜਿਹ ਜੇਵਰੀ, ਤੇਹ ਮਤ ਬੰਧੋ ਕਬੀਰ। ਜੈ ਹੈ ਆਟਾ ਲੋਨ ਜਿਉ, ਸੋਨ ਸਮਾਨ ਸਰੀਰ। ਕਬੀਰ ਹੰਸ ਉਡਿਓ ਤਨ ਗਾਡਿਓ, ਸੋਝਾਈ ਸੈਨਾ। ਅਜਹੂੰ ਜੀਉ ਨਾ ਛੋਡਈ, ਰੰਕਾਈ ਨੈਣਾ। ਅਜਹੂੰ ਜੀਉ ਨਾ ਛੋਡਈ, ਰੰਕਾਈ ਨੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸੱਚੇ ਪਾਤਸ਼ਾਹ ਮਹਾਰਾਜ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਜੀ ਦੇ ਪਾਵਨ ਹਜ਼ੂਰ ਮਹਾਰਾਜ ਦੇ ਦਰਬਾਰ ਵਿੱਚ ਸਜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅਕਾਲ ਪੁਰਖ ਵਾਹਿਗੁਰੂ ਜੀ ਨੇ ਕਿਰਪਾ ਰਹਿਮਤ ਕੀਤੀ ਹੈ ਆਪਾਂ ਸਭਨਾਂ ਨੂੰ। ਸਤ ਸੰਗਤ ਦਾ ਇਹ ਉੱਤਮ ਸਮਾਂ ਹਜ਼ੂਰ ਨੇ ਬਖਸ਼ਿਸ਼ ਕੀਤਾ ਹੈ। ਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਪਾਠ ਅਤੇ kirtan ਦੇ ਰੂਪ ਵਿੱਚ ਸਤਿਕਾਰਯੋਗ ਭਾਈ ਸਾਹਿਬਾਨ ਜੀ ਪਾਸੋਂ ਆਪ ਜੀ ਨੇ ਸਰਵਣ ਕੀਤੀ ਹੈ। ਗੁਰੂ ਮਹਾਰਾਜ ਦੀ ਬਖਸ਼ਿਸ਼ ਦੇ ਪਾਤਰ ਬਣ ਕੇ ਆਪਾਂ ਸੰਗਤੀ ਰੂਪ ਵਿੱਚ ਰਲ ਮਿਲ ਕੇ ਰੋਜ਼ਾਨਾ ਦੇ ਇਹਨਾਂ ਦੀਵਾਨਾਂ ਵਿੱਚ ਭਗਤ ਕਬੀਰ ਸਾਹਿਬ ਜੀ ਮਹਾਰਾਜ ਦੇ ਪਾਵਨ ਸ਼ਲੋਕਾਂ ਨੂੰ ਵਿਚਾਰਨ ਦਾ ਯਤਨ ਕਰ ਰਹੇ ਹਾਂ। ਸੋ ਇਸੇ ਲੜੀ ਤਹਿਤ ਆਪਾਂ ਹੁਣ ਤੱਕ ਤਕਰੀਬਨ 116 ਸ਼ਲੋਕਾਂ ਦੀ ਵਿਚਾਰ ਕੀਤੀ ਹੈ। ਅਗਲੇਰੇ ਸ਼ਲੋਕਾਂ ਵਿੱਚੋਂ ਆਪ ਜੀ ਨੇ ਦੋ ਸ਼ਲੋਕਾਂ ਦਾ ਪਾਠ ਸਰਵਣ ਕੀਤਾ ਹੈ।
ਇਸ ਤੋਂ ਪਹਿਲੇ ਸ਼ਲੋਕ ਵਿੱਚ ਭਗਤ ਕਬੀਰ ਜੀ ਮਹਾਰਾਜ ਨੇ ਸਾਨੂੰ ਇੱਕ ਪ੍ਰੇਰਣਾ ਵੀ ਕੀਤੀ ਤੇ ਸੁਚੇਤ ਵੀ ਕੀਤਾ। ਕਬੀਰ ਸਾਧੂ ਕੋ ਮਿਲਣਾ ਜਾਈਐ, ਸਾਥ ਨਾ ਲੀਜੈ ਕੋਏ, ਪਾਛੈ ਪਾਉ ਨਾ ਦੀਜੀਐ, ਆਗੈ ਹੋਏ ਸੋ ਹੋਏ। ਗੁਰਮੁਖਾਂ ਦੀ, ਨੇਕ ਪੁਰਖਾਂ ਦੀ ਸਤ ਸੰਗਤ ਵਿੱਚ ਜਾਣਾ ਕਿਉਂ ਹੈ? ਤਾਂ ਕਿ ਸਾਡਾ ਅੰਤਰ ਆਤਮਾ ਵੀ ਉਹਨਾਂ ਵਾਂਗ ਤਬਦੀਲ ਹੋਵੇ, ਬਦਲ ਜਾਏ, ਅੰਦਰ ਦੀ ਮੈਲ ਧੁੱਪ ਜਾਏ, ਔਗਣਾਂ ਦੀ ਥਾਂ ਦੇ ਉੱਤੇ ਰੱਬੀ ਗੁਣਾਂ ਦਾ, ਪਰਮੇਸ਼ਰ ਦੀ ਇਬਾਦਤ ਦਾ ਪ੍ਰਵੇਸ਼ ਹੋਵੇ। ਤੇ ਇਹ ਸਾਰਾ ਕੁਝ, ਇਹ ਜਿਹੜਾ ਰਸਤਾ ਹੈ, ਇਹ ਹੈ ਤਬਦੀਲੀ ਦਾ ਰਸਤਾ, ਪਰਿਵਰਤਨ ਦਾ ਮਾਰਗ। ਇਹ ਸਾਰੀ ਤਬਦੀਲੀ ਆਪਣੇ ਆਪ ਵਿੱਚ ਵਰਤਣੀ ਹੈ, ਸਾਡੇ ਨਿੱਜ ਵਿੱਚ ਹੋਣੀ ਹੈ। ਇਸ ਲਈ ਜ਼ਰੂਰੀ ਹੈ ਕਿ ਜਦੋਂ ਸਤਸੰਗੀ ਬਣਨ ਵਾਸਤੇ ਤੁਰੀਏ ਤੇ ਕੁਝ ਗੱਲਾਂ ਸਾਨੂੰ ਸਪਸ਼ਟ ਹੋਣ। ਜਿਵੇਂ ਬੰਦਾ ਕਿਸੇ ਸਫ਼ਰ ਤੇ ਤੁਰਦਾ ਹੈ ਤੇ ਉਹਨੂੰ ਪਹਿਲਾਂ ਕੁਝ ਚੀਜ਼ਾਂ ਦਾ ਪਤਾ ਹੋਵੇ ਤੇ ਉਹਦਾ ਸਫ਼ਰ ਜਿਹੜਾ ਹੈ ਉਹ ਸੁਖੱਲਾ ਗੁਜ਼ਰਦਾ, ਉਹਨੂੰ ਪਤਾ ਹੁੰਦਾ ਹੈ ਮੈਨੂੰ ਇੱਥੇ ਕੀ ਕੀ ਫੇਸ ਕਰਨਾ ਪਏਗਾ। ਪਹਾੜੀ ਰਸਤੇ ਤੇ ਬੰਦਾ ਚੱਲਿਆ ਹੈ, ਜੰਗਲੀ ਰਸਤੇ ਤੇ ਚੱਲਿਆ ਹੈ, ਉਹਨੂੰ ਇੰਨਾ ਇਲਮ ਹੋਣਾ ਚਾਹੀਦਾ ਹੈ ਕਿ ਇਹ ਰਸਤਾ ਕਿੰਨਾ ਧਿਆਨ ਗੋਚਰਾ ਹੈ, ਕਿੰਨੀ ਇਕਾਗਰਤਾ ਮੰਗਦਾ ਹੈ, ਕਿੰਨੀ ਸਾਵਧਾਨੀ ਮੰਗਦਾ ਹੈ ਔਰ ਮੈਨੂੰ ਕਿੰਨਾਂ ਚੀਜ਼ਾਂ ਦਾ ਧਿਆਨ ਰੱਖਣਾ ਪਏਗਾ। ਜਦੋਂ ਨਿੱਜ ਦੇ ਪਰਿਵਰਤਨ ਨੂੰ, ਆਪਣੇ ਅੰਤਰਾਤਮੇ ਨੂੰ ਤਬਦੀਲ ਕਰਨ ਦੇ ਮਾਰਗ ਦੇ ਉੱਤੇ ਜੀਵ ਨੇ ਤੁਰਨਾ ਹੈ, ਜਦੋਂ ਉਹਨੇ ਗੁਰੂ ਵੱਲ ਮੁਖ ਕਰਨਾ ਹੈ, ਗੁਰੂ ਨੇ ਸਾਡੇ ਅੰਦਰ ਨੂੰ ਤਬਦੀਲ ਕਰਨ ਦੀ ਜਾਂ ਪਰਿਵਰਤਨ ਵਿੱਚ ਆਉਣ ਦੀ ਜੁਗਤ ਦੱਸਣੀ ਹੈ, ਉਸ ਜੁਗਤ ਨੂੰ ਕਮਾਉਣ ਤੋਂ ਪਹਿਲਾਂ ਕੁਝ ਮੋਟੇ ਨਿਯਮ ਜੀਵ ਨੂੰ ਸਮਝ ਲੈਣੇ ਚਾਹੀਦੇ ਨੇ। ਕਬੀਰ ਜੀ ਮਹਾਰਾਜ ਨੇ ਉਸ ਪਾਸੇ ਵੱਲ ਇਸ਼ਾਰਾ ਕੀਤਾ ਹੈ। ਪਹਿਲੀ ਗੱਲ ਉਹਨਾਂ ਨੇ ਇਹ ਕਹੀ ਕਿ ਇਹ ਉਮੀਦ ਨਾ ਕਰੀਂ ਵੀ ਤੂੰ ਜਿਸ ਰਸਤੇ ਤੇ ਤੁਰਿਆ ਤੇਰੇ ਨਾਲ ਕੋਈ ਭੀੜ ਤੁਰੇ, ਕੋਈ ਹੋਰ ਤੁਰੇ ਤੇ ਤਾਂ ਤੂੰ ਤੁਰੇਂਗਾ, ਫਿਰ ਤੂੰ ਤੁਰ ਨਹੀਂ ਸਕਦਾ। ਇਹ ਤੇਰਾ ਇਕੱਲਿਆਂ ਦਾ ਮਾਰਗ ਹੈ। ਇਹ ਤੂੰ ਗੁਰੂ ਦੀ ਦੱਸੀ ਜੁਗਤ ਨੂੰ ਸਤ ਸੰਗਤ ਦੀ ਬਰਕਤ ਦੇ ਨਾਲ ਜੀਵਨ 'ਚ ਹੰਢਾਉਣਾ ਹੈ। ਇਹਦੇ 'ਚ ਤੇਰਾ ਹੋਰ ਕੋਈ ਸਾਥੀ ਨਹੀਂ ਹੋ ਸਕਦਾ, ਕਿਉਂਕਿ ਤੂੰ ਆਪਣੇ ਉੱਤੇ ਹੰਢਾਉਣੀ ਹੈ, ਇਹ ਚੀਜ਼ ਆਪਣੇ ਉੱਤੇ ਜੀਣੀ ਹੈ।
ਇਸ ਕਰਕੇ ਕਿਸੇ ਦੀ ਉਮੀਦ ਨਾ ਰੱਖੀ ਵੀ ਮੇਰੇ ਨਾਲ ਕੋਈ ਤੁਰੇ, ਭੀੜ ਤੁਰੇ, ਫਲਾਨਾ ਤੁਰੇ ਤੇ ਮੈਂ ਤੁਰਦਾ ਹਾਂ। ਇਹਨੂੰ ਲੋਕਾਚਾਰ ਵੀ ਕਿਹਾ, ਪਰ ਹਰ ਲੋਭ ਅਰ ਲੋਕਾਚਾਰ, ਵੀ ਲੋਕਾਂ ਵੱਲ ਵੇਖ ਕੇ ਨਾ ਤੁਰ, ਜਾਂ ਨਾ ਲੋਕਾਂ ਵੱਲ ਵੇਖ ਕੇ ਜੀ, ਜਾਂ ਇਹ ਵੀ ਖਿਆਲ ਨਾ ਰੱਖ ਵੀ ਜੇ ਦੂਜਾ ਨਹੀਂ ਬਦਲਿਆ ਤੇ ਮੈਂ ਕਿਉਂ ਬਦਲਾਂ। ਇਹ ਭਾਵਨਾ ਤਿਆਗਣੀ ਪਏਗੀ। ਤੇਰਾ ਆਈਡੀਅਲ ਗੁਰੂ ਹੈ, ਗੁਰਮੁਖ ਜੀਵਨ ਹੈ, ਭੀੜ ਨਹੀਂ ਹੈ, ਕੋਈ ਹੋਰ ਮਨੁੱਖ ਨਹੀਂ ਹੈ। ਦੂਜੀ ਗੱਲ ਉਹਨਾਂ ਨੇ ਕਹੀ ਵੀ ਜਗਤ ਵਿੱਚ ਦੁਨੀਆ ਦੀ ਚਤੁਰਾਈ ਤੇ ਉਪਮਾ ਦਾ ਤਿਆਗ ਕਰਨਾ ਪਏਗਾ। ਕੋਈ ਭਲਾ ਆਖੇ ਬੁਰਾ ਆਖੇ, ਇਹ ਖਿਆਲ ਤਜਣੇ ਪੈਣਗੇ। ਇਸ ਤੋਂ ਬਿਨਾਂ ਤੂੰ ਤੁਰ ਨਹੀਂ ਸਕੇਂਗਾ। ਜੇ ਤੂੰ ਇਸ ਵਿੱਚ ਉਲਝ ਗਿਓ ਵੀ ਮੈਨੂੰ ਲੋਕ ਚੰਗਾ ਆਖਣ, ਜਾਂ ਤੂੰ ਇਸ ਗੱਲ ਤੋਂ ਡਰ ਗਿਓ ਵੀ ਲੋਕ ਬੁਰਾ ਨਾ ਆਖਣ, ਤਾਂ ਵੀ ਤੂੰ ਨਹੀਂ ਤੁਰ ਸਕੇਂਗਾ। ਤੀਜੀ ਗੱਲ ਇਹ ਆ ਵੀ ਤੈਨੂੰ ਟੇਕ ਮੁਕੰਮਲ ਰੱਖਣੀ ਪਏਗੀ। ਪਾਛੈ ਪਾਉ ਨਾ ਦੀਜੀਐ ਆਗੈ ਹੋਏ ਸੋ ਹੋਏ। ਤੈਨੂੰ ਸੰਸੇ ਤਿਆਗਣੇ ਪੈਣਗੇ, ਭੈ ਛੱਡਣਾ ਪਏਗਾ, ਟੇਕ ਰੱਖਣੀ ਪਏਗੀ, ਜੋ ਵੀ ਹੋਏਗਾ ਉਸ ਨੂੰ ਸਹਿਣਾ, ਝੱਲਣਾ, ਹੰਢਾਉਣਾ ਪਏਗਾ। ਪਿਛਾਂਹ ਮੁੜਨ ਦੀ, ਦਿਲ ਢਾਉਣ ਦੀ, ਮਾਯੂਸ ਹੋਣ ਦੀ ਕੋਸ਼ਿਸ਼ ਨਾ ਕਰੀਂ। ਇਸ ਭਾਵ ਦੇ ਵਿੱਚ ਇਹ ਸ਼ਲੋਕ ਕਬੀਰ ਜੀ ਮਹਾਰਾਜ ਨੇ ਉਚਾਰਨ ਕੀਤਾ ਹੈ ਔਰ ਇਸ ਦੇ ਨਾਲ ਹੁਣ ਅਗਲਾ ਸ਼ਲੋਕ ਜਿਹੜਾ ਉਹ ਇਹਦੀ ਵਿਆਖਿਆ ਨੂੰ ਲੈ ਕੇ ਹੀ ਅੱਗੇ ਤੁਰਦਾ ਹੈ। ਸ਼ਲੋਕ ਹੈ, ਕਬੀਰ ਜਗ ਬਾਂਧਿਓ ਜਿਹ ਜੇਵਰੀ ਤੇ ਮਤ ਬੰਧੋ ਕਬੀਰ, ਕਿਉਂ ਕਿਆ ਵੀ ਸਾਥ ਨਾ ਲੀਜੈ ਕੋਈ। ਦੁਨੀਆ ਜਿਹੜੇ ਮੋਹ ਬੰਧਨ ਵਿੱਚ ਬੱਝੀ ਏ, ਵਾਸ਼ਨਾਵਾਂ ਦੇ ਬੰਧਨ ਵਿੱਚ ਬੱਝੀ ਏ, ਅਗਿਆਨ ਦੇ ਬੰਧਨ ਵਿੱਚ ਬੱਝੀ ਏ, ਤੂੰ ਉਹਨਾਂ ਵੱਲ ਵੇਖ ਕੇ ਜੇ ਜੀਵੇਂਗਾ ਤੇ ਤੂੰ ਵੀ ਉਵੇਂ ਦਾ ਹੀ ਬੱਝ ਜਾਏਂਗਾ। ਇਸ ਕਰਕੇ ਤੇ ਮਤ ਬੰਧੋ ਕਬੀਰ। ਜਿਹੜੀ ਝਿਜਕ ਵਿੱਚ ਲੋਕ ਖਲੋਤੇ ਨੇ, ਜਿਹੜੀ ਵਾਸ਼ਨਾ ਦੇ ਵਿੱਚ ਗ੍ਰਸਤ ਹੋ ਕੇ ਲੋਕ ਅਟਕੇ ਹੋਏ ਨੇ, ਜਿਹੜੇ ਗਲਤ ਪਾਸੇ ਦੀ ਅਟੈਚਮੈਂਟ ਮੋਹ ਦੀਆਂ ਜੰਜੀਰਾਂ ਨੇ ਲੋਕਾਂ ਨੂੰ ਜਕੜਿਆ ਹੋਇਆ ਹੈ, ਜੇ ਤੂੰ ਲੋਕਾਂ ਵੱਲ ਵੇਂਹਦਾ ਰਿਹੋ ਤੂੰ ਇਹਨਾਂ ਤੋਂ ਛੁੱਟ ਤੇ ਨਹੀਂ ਸਕੇਂਗਾ। ਜੇ ਤੂੰ ਛੁੱਟਣਾ ਚਾਹੁੰਦਾ ਹੈ ਤਾਂ ਉਹਨਾਂ ਵੱਲ ਨਾ ਵੇਖੀਂ, ਇਹ ਖਿਆਲ ਨਾ ਕਰੀਂ।
ਉਮੀਦ ਨਾ ਰੱਖੀਂ ਵੀ ਇਹ ਤੁਰਨ ਪਹਿਲਾਂ ਤਾਂ ਮੈਂ ਤੁਰਾਂ, ਇਹ ਮੇਰੇ ਨਾਲ ਤੁਰਨ ਤੇ ਮੈਂ ਤੁਰਾਂ, ਇਹ ਚੰਗਾ ਕਰਨ ਤੇ ਮੈਂ ਚੰਗਾ ਕਰਾਂ, ਇਹ ਭਲੇ ਪਾਸੇ ਲੱਗਣ ਤਾਂ ਮੈਂ ਲੱਗਾ। ਨਹੀਂ, ਉਹ ਬੱਝੇ ਹੋਏ ਨੇ, ਤੂੰ ਨਾ ਬੱਝ ਜਾਈਂ। ਨਾ ਤੂੰ ਆਪਣੇ ਅੰਦਰ ਝਿਜਕ ਰੱਖੀਂ, ਨਾ ਵਾਸ਼ਨਾ ਰੱਖੀਂ, ਨਾ ਕਿਸੇ ਮੋਹ ਦੀ ਜੰਜੀਰ ਨੂੰ ਆਪਣੇ ਪੈਰਾਂ 'ਚ ਪਾ ਲਈਂ, ਇਹਨਾਂ ਤੋਂ ਬਚੀਂ। ਜਗ ਬਾਂਧਿਓ ਜਿਹ ਜੇਵਰੀ, ਤਿਹ ਮਤ ਬੰਧੋ ਕਬੀਰ। ਹੇ ਕਬੀਰ, ਤੂੰ ਇਹਨਾਂ ਵਿੱਚ ਨਾ ਬੱਝੀਂ, ਤੂੰ ਮੁਕਤ ਰਹਿ, ਤੂੰ ਛੁੱਟਣ ਦਾ ਉਪਰਾਲਾ ਕਰ। ਫਾਸਨ ਕੀ ਬਿਧ ਸਭ ਕੋ ਜਾਣੈ, ਛੂਟਣ ਕੀ ਇੱਕ ਕੋਈ। ਦੁਨੀਆ ਵਿੱਚ ਗੁੰਮਰਾਹ ਹੋਣ ਦੀਆਂ ਤੇ ਹਜ਼ਾਰਾਂ ਵਿਧੀਆਂ ਨੇ, ਕੋਈ ਤਰੱਦੁਦ ਨਹੀਂ ਕਰਨਾ ਪੈਂਦਾ ਗੁੰਮਰਾਹ ਹੋਣ ਵਾਸਤੇ, ਕੋਈ ਕੋਸ਼ਿਸ਼ ਨਹੀਂ ਕਰਨੀ ਪੈਂਦੀ, ਕੋਈ ਐਫਰਟ ਨਹੀਂ ਕਰਨਾ ਪੈਂਦਾ, ਕੋਈ ਸਟਰਗਲ ਨਹੀਂ ਕਰਨਾ ਪੈਂਦਾ, ਸੁੱਤੇ ਸਿੱਧੀ ਬੰਦਾ ਗੁੰਮਰਾਹ ਹੋ ਜਾਂਦਾ ਹੈ। ਛੁੱਟਣ ਦੀ ਵਿਧੀ ਲੱਭਣੀ ਬੜੀ ਔਖੀ ਹੈ, ਮੁਕਤ ਹੋਣ ਦਾ ਮਾਰਗ ਖੋਜਣਾ ਬੜਾ ਕਠਿਨ ਹੈ। ਜਿੰਨਾ ਮਨੁੱਖ ਇਹਨਾਂ ਚੀਜ਼ਾਂ 'ਚ ਫਸਦਾ ਜਾਂਦਾ ਹੈ, ਓਨਾ ਹੀ ਉਹਦਾ ਬਾਹਰ ਆਉਣ ਦੇ ਉੱਤੇ ਹੱਦੋਂ ਵੱਧ ਜ਼ੋਰ ਲੱਗਦਾ ਹੈ, ਕੋਸ਼ਿਸ਼ ਹੁੰਦੀ ਹੈ, ਸਟਰਗਲ ਕਰਨਾ ਪੈਂਦਾ ਹੈ, ਉੱਥੇ ਇਹ ਬੰਦਾ ਹੰਭ ਜਾਂਦਾ ਹੈ। ਜਿਹੜੇ ਜੰਜਾਲ ਆਪਣੇ ਗਲ ਅਸੀਂ ਚਾਅ ਨਾਲ ਪਾਏ ਹੁੰਦੇ ਨੇ, ਉਹ ਲਾਹੁਣ ਲੱਗਿਆਂ ਓਨਾ ਹੀ ਮਨੁੱਖ ਨੂੰ ਰੋਣਾ ਵੀ ਪੈਂਦਾ ਹੈ, ਤਕਲੀਫ ਝੱਲਣੀ ਪੈਂਦੀ ਹੈ। ਬੰਦੇ ਦੀ ਸਮਰੱਥਾ ਜਵਾਬ ਦੇ ਜਾਂਦੀ ਹੈ, ਹੰਭ ਜਾਂਦਾ, ਥੱਕ ਜਾਂਦਾ ਹੈ ਵੀ ਇੰਨੀ ਕੋਸ਼ਿਸ਼ ਮੈਂ ਕਿਵੇਂ ਕਰਾਂਗਾ। ਨੀਵੇਂ ਪਾਸੇ ਨੂੰ ਤਾਂ ਰਿੜ੍ਹਿਆ ਜਾਂਦਾ ਹੈ, ਤਾਂ ਚੜ੍ਹਨ ਵਾਸਤੇ ਸਾਰੇ ਸਰੀਰ ਦਾ ਜ਼ੋਰ ਲੱਗ ਜਾਂਦਾ ਹੈ। ਪਾਣੀ ਨੂੰ ਨਿਵਾਣ ਵੱਲ, ਨੀਵੇਂ ਪਾਸੇ ਤੇ ਪਾਣੀ ਚਲਿਆ ਜਾਂਦਾ, ਉਚਾਈ ਦੇ ਉੱਤੇ ਚੜ੍ਹਾਉਣਾ ਹੋਵੇ ਉਹਦੇ ਲਈ ਖਾਸ ਜੁਗਤ ਚਾਹੀਦੀ ਹੈ, ਤਕਨੀਕ ਚਾਹੀਦੀ ਹੈ। ਸੋ ਸਤਿਗੁਰੂ ਮਹਾਰਾਜ ਕਹਿੰਦੇ ਨੇ, ਜੈ ਹੈ ਗਰਕ ਜਾਏਗਾ, ਮਿਟ ਜਾਏਗਾ, ਜਿਵੇਂ ਆਟਾ ਲੂਣ, ਜਿਵੇਂ ਲੂਣ ਆਟੇ ਦੇ ਵਿੱਚ ਰਲ ਜਾਂਦਾ ਹੈ, ਮਿਕਸ ਹੋ ਜਾਂਦਾ ਹੈ, ਤੂੰ ਵੀ ਦੁਨੀਆ ਦੇ ਵਿੱਚ ਗਵਾਚ ਜਾਏਗਾ ਜੇ ਤੂੰ ਆਪਣਾ ਆਪ ਨਾ ਸਾਂਭਿਆ। ਸੋਨ ਸਮਾਨ ਸਰੀਰ ਏ, ਸੋਨੇ ਵਰਗਾ, ਭਾਵ ਇਹ ਕੀਮਤੀ ਜੀਵਨ ਵੀ ਤੇਰਾ ਅਜਾਈਂ ਚਲਿਆ ਜਾਣਾ ਹੈ, ਭੀੜ ਵਿੱਚ ਗਵਾਚ ਜਾਣਾ ਹੈ, ਤੇਰੀ ਕੋਈ ਕੀਮਤ ਨਹੀਂ ਰਹਿਣੀ ਵੱਖਰੀ। ਤੇਰਾ ਅਸਤਿਤਵ, ਤੇਰੀ ਆਪਣੀ ਹੋਂਦ, ਤੇਰਾ ਆਪਣਾ ਵਜੂਦ ਮਿਟ ਜਾਣਾ ਹੈ ਜੇ ਤੂੰ ਖੁਦ ਨੂੰ ਨਾ ਸਾਂਭਿਆ, ਜੇ ਤੂੰ ਦੁਨੀਆ ਦੀ ਰੀਤ ਪਾਲਦਾ ਰਿਹਾ।
ਜੇ ਲੋਕਾਚਾਰ ਕਰਦਾ ਰਿਹਾ ਫਿਰ ਤੂੰ ਤੂੰ ਨਹੀਂ ਰਹੇਗਾ, ਲੋਕਾਂ ਦੀ ਚਲਾਈ ਹੋਈ ਮਸ਼ੀਨ ਜਾਂ ਕਠਪੁਤਲੀ ਬਣ ਜਾਏਗਾ। ਇਸੇ ਵਾਸਤੇ ਕਬੀਰ ਜੀ ਮਹਾਰਾਜ ਨੇ ਆਪਣੇ ਸ਼ਲੋਕਾਂ ਵਿੱਚ ਇਹ ਬਚਨ ਕਿਹਾ ਹੈ, ਜੇ ਮਾਰਗ ਪੰਡਤ ਗਏ ਪਾਛੈ ਪਰੀ ਬਹੀਰ, ਇੱਕ ਅਵਕਟ ਘਾਟੀ RAM ਕੀ ਤੇ ਚੜ ਰਹਿਓ ਕਬੀਰ। ਅਸੀਂ ਕਬੀਰ ਜੀ ਨੂੰ ਅੱਜ ਯਾਦ ਵੀ ਇਸੇ ਕਰਕੇ ਹੀ ਕਰਦੇ ਹਾਂ। ਉਹਨਾਂ ਨੇ ਆਪਣੀ ਕੀਮਤ ਨੂੰ ਪਹਿਚਾਣਿਆ ਤੇ ਉਹਨੂੰ ਕਾਇਮ ਰੱਖਿਆ। ਉਹਨਾਂ ਨੇ ਆਪਣੇ ਵਜੂਦ ਤੇ ਅਸਤਿਤਵ ਨੂੰ ਖੁਰਨ ਨਹੀਂ ਦਿੱਤਾ। ਅਸੀਂ ਉਹਨਾਂ ਦਾ ਨਾਮ ਲੈਂਦੇ ਹਾਂ, ਉਹਨਾਂ ਦੀ ਬਾਣੀ ਪੜ੍ਹਦੇ ਹਾਂ, ਉਹਨਾਂ ਦੇ ਜੀਵਨ ਦੀ ਗੱਲ ਕਰਦੇ ਹਾਂ, ਉਹਨਾਂ ਦੀ ਘਾਲਣਾ ਨੂੰ, ਪਰਉਪਕਾਰ ਨੂੰ ਸੀਸ ਝੁਕਾਉਂਦੇ ਹਾਂ, ਤਾਂ ਉਹਦਾ ਕਾਰਨ ਇਹ ਹੈ ਕਿ ਉਹ ਸਭ ਨਾਲੋਂ ਵੱਖਰੇ, ਅਲੱਗਾ, ਉੱਚੇ ਔਰ ਮੁਕੰਮਲ ਨੇ। ਉਹ ਸਾਡੇ ਵਾਂਗੂ ਖੁਰੇ ਹੋਏ ਨਹੀਂ, ਗਵਾਚੇ ਹੋਏ ਨਹੀਂ, ਉਲਝੇ ਹੋਏ ਨਹੀਂ, ਭੀੜ ਦਾ ਹਿੱਸਾ ਨਹੀਂ ਬਣੇ। ਲੋਕਾਚਾਰ ਤੋਂ ਪਰੇ ਹੋ ਕੇ ਉਹਨਾਂ ਨੇ ਆਪਣੇ ਵਜੂਦ ਦੀ ਪਵਿੱਤਰਤਾ ਨੂੰ ਕਾਇਮ ਰੱਖਿਆ। ਦੁਨੀਆ 'ਚ ਸਭ ਤੋਂ ਔਖਾ ਕੰਮ ਹੀ ਇਹ ਹੈ ਜਿਹੜਾ ਉਹਨਾਂ ਨੇ ਕੀਤਾ ਹੈ। ਔਰ ਇਹ ਉਹਨਾਂ ਦਾ ਖੁਦ ਦਾ ਅਨੁਭਵ ਹੈ, ਉਹਨਾਂ ਨੇ ਖੁਦ ਨੂੰ ਇਹ ਗੱਲ ਸਿਖਾਈ ਤੇ ਪੜ੍ਹਾਈ ਹੈ। ਜਗ ਬਾਂਧਿਓ ਜੇ ਜੇਹਵਰੀ ਤਿਹ ਮਤ ਬੰਧੋ ਕਬੀਰ, ਜੈ ਹੈ ਆਟਾ ਲੋਨ ਜਿਉ ਸੋਨ ਸਮਾਨ ਸਰੀਰ। ਇਹ ਕੀਮਤੀ ਜੀਵਨ ਗਰਕ ਜਾਏਗਾ, ਗਵਾਚ ਜਾਏਗਾ, ਰਲਗੱਡ ਹੋ ਜਾਏਗਾ ਦੁਨੀਆ ਦੀ ਭੀੜ ਵਿੱਚ। ਜਿਵੇਂ ਥੋੜ੍ਹਾ ਜਿਹਾ ਲੂਣ ਆਟੇ ਦੇ ਭੰਡਾਰ ਵਿੱਚ ਰਲ ਜਾਂਦਾ ਤੇ ਉਹਨੂੰ ਵੱਖ ਕੱਢਣਾ ਔਖਾ ਹੋ ਜਾਂਦਾ ਹੈ, ਇਵੇਂ ਤੇਰੀ ਦਸ਼ਾ ਹੋ ਜਾਏਗੀ। ਇਸ ਕਰਕੇ ਤੂੰ ਆਪਣੇ ਆਪ ਨੂੰ ਉਹਨਾਂ ਚੀਜ਼ਾਂ 'ਚ ਬੱਝਣ ਨਾ ਦੇਈਂ ਜਿਨ੍ਹਾਂ ਚੀਜ਼ਾਂ ਵਿੱਚ ਕੁੱਲ ਆਲਮ ਤੇ ਸੰਸਾਰ ਦੇ ਜੀਵ ਬੱਝੇ ਹੋਏ ਨੇ। ਵਾਸ਼ਨਾ ਦਾ ਸ਼ੋਰ ਹੈ, ਮੈਂ ਮੇਰੀ ਦਾ ਰੌਲਾ ਹੈ, ਅਹੰਕਾਰ ਦਾ ਖੜਕਾਓ ਹੈ, ਇਹੀ ਕੁਝ ਹੈ। ਤੂੰ ਇਹਨਾਂ ਵਿੱਚ ਨਾ ਬੱਝੀਂ, ਕਿਉਂਕਿ ਜੋ ਬੱਝੇ ਹਨ ਉਹਨਾਂ ਦਾ ਹਾਲ ਤੂੰ ਵੇਖਦਾ, ਉਹ ਕੋਈ ਖੁਸ਼ ਨਹੀਂ ਹਨ, ਕੋਈ ਉਹਨਾਂ ਦੇ ਅੰਦਰ ਰੌਸ਼ਨੀ ਨਹੀਂ ਹੈ। ਉਹ ਬੁਝੇ ਹੋਏ ਦਿਲ ਵਾਲੇ, ਹਨੇਰੇ 'ਚ ਗਵਾਚੀ ਹੋਈ ਸੁਰਤ ਵਾਲੇ ਲੋਕ ਨੇ। ਤੂੰ ਉਹੋ ਜਿਹਾ ਨਾ ਬਣੀਂ, ਤੂੰ ਉਹਨਾਂ ਵਾਂਗ ਮੈਲ ਨਾ ਢੋਈਂ, ਤੂੰ ਪਾਕ ਰਹੀਂ, ਸਾਫ਼ ਰਹੀਂ, ਉੱਚਾ ਰਹੀਂ। ਇਸੇ ਭਾਵ ਨੂੰ ਅਗਲੇ ਸ਼ਲੋਕ ਵਿੱਚ ਬਿਆਨ ਕਰਦੇ ਨੇ।
ਕਹਿੰਦੇ ਨੇ ਕਬੀਰ ਹੰਸ ਉੱਡਿਓ ਤਨ ਗਾਡਿਓ। ਮੈਂ ਤੈਨੂੰ ਦੱਸਦਾ ਵੀ ਤੈਨੂੰ ਕਿਉਂ ਵੱਖਰੇ ਰਹਿਣ ਦੀ ਲੋੜ ਹੈ, ਕਿਉਂ ਉਹਨਾਂ ਜੇਵਰੀਆਂ ਵਿੱਚ, ਉਹਨਾਂ ਬੰਧਨਾਂ ਵਿੱਚ ਨਹੀਂ ਬੱਝਣਾ ਚਾਹੀਦਾ ਤੈਨੂੰ। ਆ ਜਿਹੜੇ ਬੱਝੇ ਹੋਏ ਨੇ, ਮੈਂ ਤੈਨੂੰ ਉਹਨਾਂ ਦੀ ਦਸ਼ਾ ਦੱਸਾਂ ਵੀ ਕਿੰਨੇ ਬੱਝੇ ਹੋਏ ਨੇ ਉਹ, ਕਿੰਨੇ ਅੰਦਰੋਂ ਉਹ ਕੈਦ ਕੱਟ ਰਹੇ ਨੇ, ਕਿੰਨੇ ਉਹ ਗਵਾਚੇ ਹੋਏ ਲੋਕ ਨੇ। ਉਹਨਾਂ ਨੂੰ ਆਪਣਾ ਵਜੂਦ ਗਵਾਚਦਾ ਹੋਇਆ ਵੀ ਦਿਖਾਈ ਨਹੀਂ ਦੇ ਰਿਹਾ। ਵੇਖ ਉਹਨਾਂ ਦੀ ਦਸ਼ਾ ਤੈਨੂੰ ਮੈਂ ਦੱਸਦਾ। ਹੰਸ ਉੱਡਿਓ, ਸਰੀਰ ਚੋਂ ਬੰਦੇ ਦੇ ਸਾਹ ਨਿਕਲਣ ਵਾਲੇ ਹੁੰਦੇ ਨੇ। ਤਨ ਗਾਡਿਓ, ਤਨ ਮਿੱਟੀ ਹੋਣ ਦੇ ਕਿਨਾਰੇ ਹੁੰਦਾ ਹੈ। ਭਾਵ ਬੰਦਾ ਜਦੋਂ ਆਖਰੀ ਸਾਹਾਂ ਤੇ ਵੀ ਹੋਵੇ, ਉਹਦੇ ਕੋਲ ਥੋੜ੍ਹਾ ਜਿਹਾ ਵਕਤ ਹੋਵੇ, ਰਿਸ਼ਤੇਦਾਰ ਪਰਿਵਾਰ ਦੇ ਜੀ ਕੋਲ ਹੋਣ, ਦੇਹੀ ਬਿਨਸਣ ਦੀ ਕਗਾਰ ਉੱਤੇ ਹੈ, ਭੌਰ ਉਡਾਰੀ ਮਾਰਨ ਵਾਲਾ ਹੈ, ਆਖਰੀ ਸਾਹਾਂ ਦੀਆਂ ਘੜੀਆਂ ਚੱਲ ਰਹੀਆਂ ਨੇ। ਹੰਸ ਉੱਡਿਓ ਤਨ ਗਾਡਿਓ ਸੋਝਾਈ ਸੈਨਾ। ਤਾਂ ਵੀ ਬੰਦਾ ਕੋਲ ਖੜਿਆਂ ਨੂੰ ਭਾਵੇਂ ਬੋਲ ਨਾ ਸਕੇ, ਹੱਥਾਂ ਦੇ ਇਸ਼ਾਰਿਆਂ ਦੇ ਨਾਲ ਕੁਝ ਸੁਝਾਉਣ ਦੀ ਕੋਸ਼ਿਸ਼ ਕਰਦਾ ਹੈ। ਉਹਨਾਂ ਨੂੰ ਇਹ ਨਹੀਂ ਦੱਸ ਰਿਹਾ ਹੁੰਦਾ ਮੈਂ ਆਹ ਹਨੇਰਾ ਢੋਇਆ, ਤੁਸੀਂ ਨਾ ਢੋਇਓ। ਉਹ ਦੱਸ ਰਿਹਾ ਹੁੰਦਾ ਵੀ ਤੁਸੀਂ ਕਿਹਦੇ ਨਾਲ ਵਰਤਣਾ ਹੈ, ਕਿਹਦੇ ਨਾਲ ਨਹੀਂ ਵਰਤਣਾ, ਕੀ ਮੈਂ ਕਿੱਥੇ ਰੱਖਿਆ ਹੈ, ਉਹਨੂੰ ਕਿਵੇਂ ਸਾਂਭਣਾ ਹੈ, ਕਿਤੋਂ ਕੀ ਲੈਣ ਵਾਲਾ ਹੈ, ਕਿਹਨੂੰ ਕੀ, ਕਿਤੋਂ ਕੀ ਪਾਉਣ ਵਾਲਾ ਹੈ। ਉਹਦੇ ਆਖਰੀ ਪਲਾਂ ਵਿੱਚ ਵੀ ਉਹ ਚਿੰਤਾ ਦੇ ਵਿੱਚ ਹੈ, ਮੇਰੀ ਚੀਜ਼ ਕਿਸੇ ਕੋਲ ਨਾ ਛੁੱਟ ਜਾਏ, ਜਿਹਨੂੰ ਮੈਂ ਦੇਣਾ ਚਾਹੁੰਦਾ ਉਹਨੂੰ ਮਿਲ ਜਾਏ, ਮੇਰੇ ਆਪਣੇ ਪਰਿਵਾਰ ਨੂੰ, ਮੇਰੇ ਆਪਣੇ ਘਰ 'ਚ ਆ ਜਾਏ। ਆਖਰੀ ਪਲ ਹਨ, ਅੱਖਾਂ ਮੀਟਦਿਆਂ ਹੀ ਜਹਾਨ ਹਨੇਰਾ ਹੋ ਜਾਏਗਾ। ਕੋਈ ਮੇਰਾ ਨਹੀਂ, ਕੋਈ ਤੇਰਾ ਨਹੀਂ, ਸਭ ਇੱਥੇ ਦੀ ਚੀਜ਼ ਸੀ, ਇੱਥੇ ਵਰਤੀ, ਇਕੱਠੀ ਕੀਤੀ, ਇੱਥੇ ਰਹਿ ਜਾਏਗੀ। ਤੁਸੀਂ ਵੇਖੋ ਤਾਂ ਸਹੀ, ਸਰੀਰ ਬਿਨਸਣ ਦੀ ਕਗਾਰ ਤੇ ਹੈ, ਭੌਰ ਉਡਾਰੀ ਮਾਰਨ ਵਾਲਾ, ਆਖਰੀ ਘੜੀਆਂ ਹਨ। ਬੰਦਾ ਸੈਨਤਾ ਨਾਲ ਸਮਝਾ ਰਿਹਾ ਆਪਣੇ ਸੰਬੰਧੀਆਂ ਨੂੰ, ਪਰਿਵਾਰ ਦੇ ਜੀਆਂ ਨੂੰ, ਕਾਹਦੇ ਬਾਰੇ? ਪਦਾਰਥ ਬਾਰੇ, ਜਿਸ ਨੂੰ ਸਾਰੀ ਉਮਰ ਭੋਗ ਕੇ ਵੀ ਉਹਦੀ ਚਿੰਤਾ ਦੂਰ ਨਹੀਂ ਹੋਈ, ਜਿਨ੍ਹਾਂ ਪਦਾਰਥਾਂ ਨੂੰ ਸਾਰੀ ਉਮਰ ਮਾਣ ਕੇ ਵੀ ਉਹ ਸੰਤੁਸ਼ਟ ਨਹੀਂ ਹੋ ਸਕਿਆ, ਜਿਨ੍ਹਾਂ ਪਦਾਰਥਾਂ ਨੂੰ ਇਕੱਠਿਆਂ ਕਰਨ ਦੇ ਉੱਤੇ ਉਹਨੇ ਇੰਨੀ ਦੌੜ ਲਾਈ ਵੀ ਉਹਨੂੰ ਆਪਣੇ ਜੀਵਨ ਦੀ ਖਬਰ ਹੀ ਨਾ ਰਹੀ ਵੀ ਇਹ ਵੀ ਮਿਟ ਜਾਣ ਵਾਲਾ, ਇਹਦੀ ਵੀ ਅਵਧੀ, ਇਹਦਾ ਵੀ ਦਿੱਤਾ ਵਕਤ ਖਤਮ ਹੋਣ ਵਾਲਾ।
ਬਸ ਇੱਕ ਐਸੀ ਅੱਖਾਂ ਮੀਟ ਕੇ ਦੌੜ ਸ਼ੁਰੂ ਕੀਤੀ, ਆਖਰੀ ਸਾਹਾਂ ਤੇ ਪਿਆ, ਅਜੇ ਵੀ ਅੰਦਰ ਦੌੜ ਉਹੀ ਹੈ, ਅੰਦਰ ਉਸੇ ਪਾਸੇ ਭੱਜ ਰਿਹਾ, ਸੁਰਤੀ ਵੀ ਉੱਥੇ ਅਟਕੀ ਹੈ, ਬਿਰਤੀ ਵੀ ਉੱਥੇ ਅਟਕੀ ਹੈ, ਸਰੀਰ ਨਕਾਰਾ ਹੋ ਗਿਆ, ਸਾਹ ਆਖਰੀ ਨੇ, ਭੌਰ ਆਤਮਾ ਉਡਾਰੀ ਮਾਰਨ ਵਾਲਾ, ਜਿੰਦ ਪ੍ਰਾਣ ਨਿਕਲਣ ਵਾਲੇ ਨੇ। ਸੁਝਾਈ ਸਨ। ਕਬੀਰ ਜੀ ਕਹਿੰਦੇ ਨੇ, ਵੇਖੋ ਤੁਸੀਂ ਇਹਨਾਂ ਨੂੰ ਬੱਝੇ ਹੋਏ ਨਹੀਂ ਮੰਨਦੇ, ਹੋਰ ਬੱਝਣਾ ਕੀ ਹੁੰਦਾ ਹੈ, ਹੋਰ ਕੈਦ ਕੀ ਹੁੰਦੀ ਹੈ, ਹੋਰ ਗਵਾਚਣਾ ਕੀ ਹੁੰਦਾ ਹੈ। ਸਭ ਤੋਂ ਕੀਮਤੀ ਵਸਤ ਹੱਥੋਂ ਜਾ ਰਹੀ ਹੈ, ਬੰਦਾ ਕੌਡੀਆਂ ਦੀ ਚਿੰਤਾ ਕਰ ਰਿਹਾ। ਸਭ ਤੋਂ ਅਮੋਲਕ ਦਾਤ ਬਿਖਰ ਜਾਣ ਵਾਲੀ ਹੈ, ਖਤਮ ਹੋ ਜਾਣ ਵਾਲੀ ਹੈ, ਜਿਸ ਦੀ ਦੁਬਾਰਾ ਮਿਲਣ ਦੀ ਕੋਈ ਉਮੀਦ ਨਹੀਂ, ਤੇ ਇਹਨੂੰ ਕਾਹਦੀਆਂ ਚਿੰਤਾਵਾਂ ਪਈਆਂ ਹੋਈਆਂ। ਵੇਖੋ, ਜਿਹੜੀ ਚੀਜ਼ ਇਹ ਲੈ ਕੇ ਨਹੀਂ ਸੀ ਆਇਆ, ਲੈ ਕੇ ਨਹੀਂ ਜਾਏਗਾ, ਉਹਦੀ ਇੰਨੀ ਚਿੰਤਾ ਹੈ। ਅਜੇ ਵੀ ਉਸ ਪਾਸੇ ਸੁਰਤ ਅਟਕੀ ਹੈ, ਉਹਦੇ ਕੋਲੋਂ ਆ ਜਾਏ, ਉਹਦੇ ਕੋਲ ਚਲੀ ਜਾਏ। ਇਹ ਅਜੇ ਵੀ ਇਹਨਾਂ ਮਸਲਿਆਂ ਵਿੱਚ ਉਲਝਿਆ ਹੋਇਆ ਹੈ, ਅਜੇ ਵੀ ਇਹਨਾਂ ਚੀਜ਼ਾਂ ਵਿੱਚ ਗਵਾਚਿਆ ਹੋਇਆ ਹੈ। ਇਹਨੂੰ ਕਹਿੰਦੇ ਨੇ ਮੋਹ ਦੀ ਜੇਵਰੀ 'ਚ ਬੱਝਾ। ਫਿਰ ਅੱਗੇ ਜਾ ਕੇ ਲਿਖਦੇ ਨੇ, ਅਜਹੂੰ ਜੀਉ ਨਾ ਛੋਡਈ। ਵੇਖੋ ਬੰਧਨ ਕਿਹੋ ਜਿਹਾ ਵੀ ਅੰਦਰਲਾ ਜੀ ਅਜੇ ਵੀ ਉਹ ਚੀਜ਼ ਨੂੰ ਛੱਡਣ ਲਈ ਰਾਜ਼ੀ ਨਹੀਂ, ਦੇਹੀ ਛੁੱਟ ਰਹੀ ਹੈ, ਪ੍ਰਾਣ ਛੁੱਟ ਰਹੇ ਨੇ, ਵਕਤ ਨਹੀਂ ਬਚਿਆ, ਸਮਾਂ ਕੋਲ ਹੈ ਨਹੀਂ, ਪਰ ਜਿੰਦ ਕਿਸੇ ਚੀਜ਼ ਨੂੰ ਫੜੀ ਬੈਠੀ, ਉਹਨੂੰ ਛੱਡ ਨਹੀਂ ਰਹੀ, ਉਹਨੂੰ ਤਿਆਗ ਨਹੀਂ ਰਹੀ, ਉਹਦੇ ਨਾਲ ਅਜੇ ਵੀ ਇੰਨੀ ਅਟੈਚਮੈਂਟ ਹੈ। ਇਸੇ ਭਾਵ ਵਿੱਚ ਮਹਾਰਾਜ ਨੇ ਬਾਣੀ 'ਚ ਲਿਖਿਆ, ਹੰਸ ਚੱਲਸੀ ਡੁੰਮਣਾ। ਡੁੰਮਣਾ ਦਾ ਮਤਲਬ ਹੁੰਦਾ ਹੈ ਕਨਫਿਊਜ਼ਨ ਵਿੱਚ, ਦੁਬਿਧਾ ਦਾ ਗਰਸਿਆ ਬੰਦਾ। ਕੋਈ ਆ ਕੇ ਜ਼ੋਰਾਵਰ ਆਦਮੀ ਆਖੇ ਉੱਠੋ ਤੁਰੋ ਆਪਾਂ ਫਲਾਨੀ ਜਗ੍ਹਾ ਜਾਣਾ ਹੈ, ਜਾਣ ਨੂੰ ਜੀ ਨਹੀਂ ਕਰਦਾ, ਅੰਦਰੋਂ ਰਾਜ਼ੀ ਨਹੀਂ। ਤੇ ਆਪਾਂ ਸਾਰੇ ਜਾਣ ਜਿਹੜੀ ਚੀਜ਼ ਲਈ ਮਨ ਰਾਜ਼ੀ ਨਾ ਹੋਵੇ, ਬੰਦਾ ਇਉਂ ਉੱਠਦਾ ਜਿਵੇਂ ਬਿਮਾਰ ਹੋਵੇ, ਰੋਗੀ ਹੋਵੇ, ਜਿਵੇਂ ਬੰਨ੍ਹ ਕੇ ਖੜਿਆ ਜਾ ਰਿਹਾ ਹੋਵੇ। ਉਹਨੂੰ ਨਾ ਨਹੀਂ ਕਰ ਸਕਦਾ, ਜਾਣ ਦਾ ਮਨ ਹੈ ਨਹੀਂ। ਇਹੋ ਜਿਹੀ ਸਿਚੁਏਸ਼ਨ ਜਦੋਂ ਬੰਦੇ ਦੇ ਉੱਤੇ ਪੈਂਦੀ ਹੈ, ਉਹਨੂੰ ਪਤਾ ਹੈ ਉਹਨੂੰ ਕਿਵੇਂ, ਜਿੱਧਰ ਉਹ ਤੁਰਨਾ ਨਹੀਂ ਚਾਹੁੰਦਾ ਉੱਧਰ ਤੁਰਨਾ ਪੈ ਰਿਹਾ, ਜਿੱਥੇ ਉਹ ਰਹਿਣਾ ਚਾਹੁੰਦਾ ਉੱਥੇ ਰਿਹਾ ਨਹੀਂ ਜਾ ਰਿਹਾ।
ਕਿਸ ਤਰ੍ਹਾਂ ਦਾ ਅੰਦਰੋਂ ਖਿਲਰਿਆ ਹੋਇਆ ਬੰਦਾ ਹੁੰਦਾ ਹੈ, ਬਾਹਰੋਂ ਕਿਸੇ ਪਾਸੇ ਤੁਰ ਰਿਹਾ, ਅੰਦਰ ਉਹਦਾ ਕਿਤੇ ਖੜਾ ਹੈ। ਸੁਰਤ ਉਹਦੀ ਕਿਤੇ ਅਟਕੀ ਹੈ, ਮਨ ਉਹਦਾ ਕਿਤੇ ਲੱਗਾ ਹੈ, ਸਰੀਰ ਉਹਦਾ ਕਿਸੇ ਪਾਸੇ ਜਾ ਰਿਹਾ ਹੈ। ਜਿਵੇਂ ਬੰਦੇ ਨੂੰ ਦੋ ਹਿੱਸਿਆਂ 'ਚ ਕਰ ਲਿਆ ਗਿਆ ਹੋਵੇ, ਕਿ ਉਹਦਾ ਅੰਦਰ ਦਾ ਵਜੂਦ ਕਿਤੇ ਰੱਖ ਦਿੱਤਾ ਗਿਆ ਹੋਵੇ ਤੇ ਦੇਹੀ ਨੂੰ ਬੰਨ੍ਹ ਕੇ ਕਿਤੇ ਲਿਜਾਇਆ ਜਾ ਰਿਹਾ ਹੋਵੇ। ਇਸੇ ਭਾਵ ਵਿੱਚ ਕਿ ਹੰਸ ਚੱਲਸੀ ਡੁੰਮਣਾ, ਜਿੰਦ ਦੁਬਿਧਾ ਮਈ ਹੋ ਕੇ ਤੁਰਦੀ ਹੈ। ਮਨ ਨਹੀਂ ਹੈ, ਬੱਝਾ ਹੋਇਆ ਹੁਕਮ ਦਾ, ਤੁਰਨਾ ਪਏਗਾ। ਸੁਰਤ ਕਿਤੇ ਹੋਰ ਨਖਿੱਧ ਚੀਜ਼ਾਂ 'ਚ ਅਟਕੀ ਹੋਈ ਹੈ, ਜਿਨ੍ਹਾਂ 'ਚ ਸਾਰੀ ਜ਼ਿੰਦਗੀ ਅਟਕੀ ਰਹੀ ਤੇ ਸੁੱਖ ਨਹੀਂ ਮਿਲਿਆ। ਜਿਹੜੀਆਂ ਚੀਜ਼ਾਂ 'ਚ ਸਾਰੀ ਜ਼ਿੰਦਗੀ ਸੁਰਤ ਨੂੰ, ਮਨ ਨੂੰ ਉਲਝਾਈ ਰੱਖਿਆ, ਜੋੜੀ ਰੱਖਿਆ ਤੇ ਸੈਟਿਸਫੈਕਸ਼ਨ ਨਹੀਂ ਹੋਈ, ਜੀਵਨ ਭੁੱਲਿਆ ਰਿਹਾ, ਵਾਹਿਗੁਰੂ ਦੀ ਬਖਸ਼ਿਸ਼ ਵਿਸਰੀ ਰਹੀ, ਜੀਵਨ ਦਾ ਕੋਈ ਆਨੰਦ ਨਹੀਂ ਮਿਲਿਆ, ਬਸ ਦੌੜ ਹੈ, ਭੱਜ ਹੈ, ਮੈਂ ਮੇਰੀ ਹੈ, ਹੰਕਾਰ ਹੈ, ਗਰੂਰ ਹੈ, ਇਹ ਚੀਜ਼ਾਂ ਸਨ। ਅਜੇ ਵੀ ਉਹਨਾਂ 'ਚ ਅਟਕਿਆ ਹੋਇਆ। ਇਹ ਭੁੱਲ ਹੀ ਰਿਹਾ ਵੀ ਓਨਾ ਚਿਰ ਹੀ ਨੇ ਜਿੰਨਾ ਚਿਰ ਸਾਹ ਨੇ। ਸਾਹ ਗਏ ਤੇ ਕਿਹੜੀ ਚੀਜ਼ ਕਿਹਦੀ ਏ, ਕੌਣ ਕਿਸ ਦਾ ਹੈ, ਇਹ ਤਾਂ ਸਾਹਾਂ ਦੀਆਂ ਖੇਡਾਂ ਨੇ। ਜਿਤਨੇ ਵੀ ਆਪਣੇ ਰਿਸ਼ਤੇ ਨਾਤੇ ਨੇ, ਜ਼ਰਾ ਸੋਚ ਕੇ ਵੇਖੀਏ। ਅੱਜ ਜੋ ਭੈਣ ਭਰਾ ਹਨ, ਅੱਜ ਜੋ ਮਾਂ ਬਾਪ ਹਨ, ਪਤੀ ਪਤਨੀ ਹਨ, ਬੱਚੇ ਹਨ, ਦੋਸਤ ਮਿੱਤਰ ਹਨ, ਸਾਕ ਸੰਬੰਧੀ ਹਨ, ਓਨਾ ਚਿਰ ਹੀ ਨਾ ਜਿੰਨਾ ਚਿਰ ਸਾਹ ਨੇ। ਨਹੀਂ ਹੋਣਗੇ, ਅਸੀਂ ਨਹੀਂ ਹੋਵਾਂਗੇ ਤਾਂ ਬਾਕੀ ਕੀ ਹੋਏਗਾ? ਮੰਨੋ ਅਸੀਂ ਸਾਰੇ ਸਫ਼ਰ ਵਿੱਚ ਹਾਂ ਤੇ ਕੁਦਰਤ ਨੇ ਸਾਨੂੰ ਸਬੱਬ ਨਾਲ ਇਕੱਠਿਆਂ ਕਰ ਦਿੱਤਾ ਹੈ। ਕਿਸੇ ਨੇ 4 ਪੈਰ ਸਾਡੇ ਨਾਲ ਤੁਰਨਾ, ਕਿਸੇ ਨੇ 6 ਪੈਰ ਤੁਰਨਾ, ਕਿਸੇ ਨਾਲ ਅਸੀਂ 2 ਪੈਰ ਤੁਰਨਾ, ਇੱਦਾਂ ਹੀ ਹੈ ਜ਼ਿੰਦਗੀ। ਕਿਤੇ ਉਹ ਰਾਹ ਤੋਂ ਹਟਦੇ ਜਾਣਗੇ, ਕਿਤੇ ਜਾ ਕੇ ਅਸੀਂ ਹਟ ਜਾਵਾਂਗੇ। ਇਸ ਤਰ੍ਹਾਂ ਕਾਫਲਾ ਅੱਗੇ ਤੁਰਦਾ ਜਾਏਗਾ, ਰਲਦੇ ਜਾਣਗੇ ਨਵੇਂ, ਆਪਣੀ ਆਪਣੀ ਵਾਰੀ ਤੇ ਵਿਛੜਦੇ ਜਾਣਗੇ। ਪਰ ਓਨੇ ਇੱਕ ਕਾਫਲੇ ਵਿੱਚ ਹੀ ਬੜੀ ਸਮੱਸਿਆ ਹੈ। ਬੰਦਾ ਨਹੀਂ ਸਮਝ ਪਾ ਰਿਹਾ ਵੀ ਕਿੰਨੇ ਪਿੱਛੇ ਰਹਿ ਗਏ, ਕਿੰਨੇ ਨਵੇਂ ਆ ਗਏ। ਹੌਲੀ ਹੌਲੀ ਸਾਰਿਆਂ ਨੇ ਵਿਛੜਦੇ ਵੀ ਜਾਣਾ ਤੇ ਰਲਦੇ ਵੀ ਜਾਣਾ, ਕਾਫਲਾ ਨਵਾਂ ਨਕੋਰ ਹੁੰਦਾ ਜਾਣਾ। ਫਿਰ ਵੀ ਉਹਨੂੰ ਪਤਾ ਹੈ ਵੀ 4 ਕੁ ਪੈਰ ਮੇਰਾ ਪੰਧ ਹੋਰ ਹੈ, ਫਿਰ ਵੀ ਉਹ ਕਾਫਲੇ ਨਾਲ ਉਲਝਿਆ ਹੋਇਆ। ਇੱਕ ਦੂਜੇ ਨਾਲ ਲੋਕ ਫਸਾਦ ਕਰ ਰਹੇ ਨੇ, ਝਗੜਾ ਕਰ ਰਹੇ ਨੇ, ਇੱਕ ਦੂਜੇ ਦੀ ਬਰਬਾਦੀ ਕਰਨ ਲੱਗੇ ਹੋਏ ਨੇ। ਮਹਾਰਾਜ ਕਹਿੰਦੇ ਕੌਣ ਮਿਲੇਗਾ ਤੈਨੂੰ ਇਸ ਸਫ਼ਰ ਵਿੱਚ ਦੁਬਾਰਾ? ਕੋਈ ਨਹੀਂ ਮਿਲੇਗਾ। ਨਾ ਕੋਈ ਦੋਸਤ ਮਿਲੇਗਾ ਦੁਬਾਰਾ, ਨਾ ਮਿੱਤਰ ਮਿਲੇਗਾ, ਨਾ ਭਾਈ ਮਿਲੇਗਾ। ਇਹ ਹੋਣੀ ਹੈ, ਜੋ ਹੈ ਹੁਣ ਹੀ ਹੈ।
ਨਦੀ ਨਾਹ ਵਿਛੁੰਨਿਆ ਮੇਲਾ ਸੰਜੋਗੀ ਰਾਮ। ਮਹਾਰਾਜ ਕਹਿੰਦੇ ਤਾਂ ਸਬੱਬ ਸੰਜੋਗ ਦੀ ਖੇਡ ਹੈ। ਪੂਰਬ ਜਨਮ ਕੇ ਮਿਲੇ ਸੰਜੋਗੀ ਅੰਤਹਿ ਕੋ ਨਾ ਸਹਾਈ। ਨਾ ਤੂੰ ਕਿਸੇ ਦਾ ਸਹਾਈ ਹੋ ਸਕਦਾ, ਨਾ ਤੇਰਾ ਕੋਈ ਸਹਾਈ ਹੋ ਸਕਦਾ, ਇਹ ਨੇਮ ਹੈ। ਤੋ ਸੱਚੇ ਪਾਤਸ਼ਾਹ ਜੀ ਮਿਹਰ ਕਰਦੇ ਨੇ, ਕਹਿੰਦੇ ਵੇਖੋ ਜੀ ਕਿੰਨਾ ਚੀਜ਼ਾਂ 'ਚ ਬੱਝਾ ਹੋਇਆ ਹੈ। ਅਜਹੂੰ ਜੀਉ ਨਾ ਛੋਡਈ ਰੰਕਾਈ ਨੈਣਾ, ਅੱਖਾਂ ਨਾਲ ਸੈਨਤਾਂ ਕਰਦਾ ਹੈ, ਪਦਾਰਥਾਂ ਬਾਰੇ ਸਮਝਾਉਂਦਾ ਹੈ, ਦੱਸ ਕੇ ਜਾਂਦਾ ਹੈ ਫਲਾਨੇ ਨਾਲ ਨਾ ਵਰਤਿਓ ਉਹ ਆਪਣਾ ਦੁਸ਼ਮਣ ਹੈ, ਫਲਾਨੇ ਨਾਲ ਵਰਤਿਓ ਉਹ ਆਪਣਾ ਮਿੱਤਰ ਹੈ, ਫਲਾਨੇ ਨਾਲ ਲਿਹਾਜ਼ ਨਾ ਕਰਿਓ, ਫਲਾਨੇ ਕੋਲੋਂ ਆਹ ਚੀਜ਼ ਲੈ ਆਇਓ। ਇਹਨਾਂ ਘੜੀਆਂ 'ਚ ਵੀ ਇਹਨੂੰ ਕਾਹਦੀ ਚਿੰਤਾ ਹੈ? ਕੀ ਇਹ ਜ਼ਿੰਮੇਵਾਰੀ ਚੁੱਕ ਰਿਹਾ ਕਿ ਮੇਰੇ ਤੋਂ ਮਗਰੋਂ ਵੀ ਉਵੇਂ ਚੱਲੇ ਜਿਵੇਂ ਮੈਂ ਚਾਹੁੰਦਾ? ਕੀ ਇਸ ਤਰ੍ਹਾਂ ਹੋ ਸਕਦਾ ਹੈ? ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਮੈਨੂੰ ਇਹਦੀਆਂ ਅੱਖਾਂ ਦੀ ਕੰਗਾਲੀ ਨਜ਼ਰ ਆਉਂਦੀ, ਰੰਕਾਈ ਨੈਣਾ। ਜਦੋਂ ਇਸ ਤਰ੍ਹਾਂ ਸੈਨਤਾਂ ਕਰ ਰਿਹਾ ਨਾ, ਮੈਨੂੰ ਲੱਗਦਾ ਜਿੰਨੀ ਦੁਨੀਆ ਦੀ ਕੰਗਾਲੀ ਇਹਦੀਆਂ ਅੱਖਾਂ 'ਚ ਹੈ ਇਸ ਵੇਲੇ, ਜਿੰਨੀ ਗੁਰਬਤ ਤੇ ਗਰੀਬੀ ਹੈ ਸਾਰੀ ਦੁਨੀਆ ਦੀ, ਉਹ ਇਸ ਵੇਲੇ ਦੀਆਂ ਅੱਖਾਂ ਹੀ ਕੰਮ ਕਰਦੀਆਂ ਨੇ, ਅੱਖਾਂ ਹਿਲਾ ਕੇ ਸੈਨਤਾਂ ਕਰ ਰਿਹਾ। ਜ਼ਬਾਨੋਂ ਬੋਲ ਨਹੀਂ ਹੁੰਦਾ, ਹੱਥੀਂ ਲਿਖ ਕੇ ਨਹੀਂ ਦੇ ਸਕਦਾ, ਆਖਰੀ ਸਾਹਾਂ ਤੇ ਅੱਖਾਂ ਦੇ ਇਸ਼ਾਰਿਆਂ ਨਾਲ ਕੁਝ ਸਮਝਾਉਣ ਦੀ ਗੱਲ ਕਰ ਰਿਹਾ। ਉਹ ਜਿਹੜੀਆਂ ਸੈਨਤਾਂ ਅੱਖਾਂ ਨਾਲ ਦੇ ਰਿਹਾ, ਕਬੀਰ ਜੀ ਕਹਿੰਦੇ ਨੇ ਮੈਨੂੰ ਲੱਗਦਾ ਦੁਨੀਆ ਭਰ ਦੀ ਸਾਰੀ ਕੰਗਾਲੀ ਗੁਰਬਤ ਇਕੱਠੀ ਹੋ ਕੇ ਇਹਦੀਆਂ ਅੱਖਾਂ 'ਚ ਸਮਾ ਗਈ। ਕਿੰਨਾ ਗਰੀਬੜਾ ਹੈ ਇਹ, ਕਿੰਨਾ ਵਿਚਾਰਾ ਹੈ ਇਹ। ਕੀਮਤੀ ਹੀਰੇ ਹੱਥੋਂ ਜਾ ਰਹੇ ਹਨ, ਕੀਮਤੀ ਅਮੋਲਕ ਜੀਵਨ ਹੱਥੋਂ ਕਿਰ ਰਿਹਾ ਹੈ, ਇਹਨੂੰ ਪੱਥਰਾਂ ਦੀ ਪਈ ਹੈ, ਇਹਨੂੰ ਰਸਤੇ ਦੇ ਇੱਟੇ ਰੋੜਿਆਂ ਦਾ ਮੋਹ ਜਾਗ ਰਿਹਾ, ਜਿਹੜਾ ਸਾਰੀ ਉਮਰ ਇਸ ਨੇ ਆਪਣੇ ਅੰਦਰ ਪਾਲਿਆ, ਹੁਣ ਉਹ ਇਹਦਾ ਖਹਿੜਾ ਨਹੀਂ ਛੱਡ ਰਿਹਾ, ਅੰਦਰ ਜੀ ਉਹਦੇ 'ਚ ਬੱਝਾ ਹੈ। ਇਸ ਵਿੱਚ ਤੂੰ ਨਹੀਂ ਬੱਝਣਾ। ਕਬੀਰ ਜੀ ਮਹਾਰਾਜ ਕਹਿੰਦੇ ਤੇ ਮਤ ਬੰਧੋ, ਤੂੰ ਨਾ ਇਸ ਤਰ੍ਹਾਂ ਬੱਝੀਂ, ਇਹਨਾਂ ਪੱਥਰਾਂ ਦਾ ਮੋਹ ਪਾ ਕੇ ਜੀਵਨ ਨੂੰ ਹਲਕਾ ਨਾ ਕਰੀਂ, ਜੀਵਨ ਦੀ ਕੀਮਤ ਨੂੰ ਪਹਿਲਾਂ ਸਮਝੀਂ। ਹੀਰੇ ਜੈਸਾ ਜਨਮ ਹੈ, ਇਸ ਅਮੋਲਕ ਜੀਵਨ ਦੀ ਅਮੋਲਕਤਾ ਨੂੰ ਕਾਇਮ ਰੱਖੀਂ, ਅੰਦਰੋਂ ਬੱਝ ਕੇ ਨਾ ਤੁਰੀਂ, ਨਾ ਹੀ ਇਸ ਤਰ੍ਹਾਂ ਜੀਵੀਂ।
ਇਸ ਭਾਵ ਵਿੱਚ ਕਬੀਰ ਜੀ ਮਹਾਰਾਜ ਨੇ ਇਹ ਦੋ ਸ਼ਲੋਕ ਕਹੇ ਨੇ ਤੇ ਕਹਿੰਦੇ ਨੇ ਮੈਂ ਤੈਨੂੰ ਤਸਵੀਰ ਵਿਖਾ ਦਿੱਤੀ ਏ, ਤੂੰ ਅਜੇ ਵੀ ਜੇ ਬੱਝੇ ਲੋਕਾਂ ਵੱਲ ਵੇਖ ਕੇ ਸੋਚਦਾ ਵੀ ਉਹ ਤੁਰਨ ਤੇ ਮੈਂ ਸਤਸੰਗ ਵੱਲ ਤੁਰਾਂ, ਫਿਰ ਔਖਾ ਹੋਏਗਾ। ਸਾਥ ਨਾ ਲੀਜੈ ਕੋਈ, ਪਾਛੈ ਪਾਉ ਨਾ ਦੀਜੀਐ, ਆਗੈ ਹੋਏ ਸੋ ਹੋਏ। ਸਾਹਿਬ ਕਿਰਪਾ ਕਰਨ, ਅਗਲੇਰੇ ਬਚਨ ਅਗਲੇ ਦੀਵਾਨਾਂ ਵਿੱਚ ਸਾਂਝੇ ਕਰਾਂਗੇ। ਮਹਾਰਾਜ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣ। ਆਪ ਸਭਨਾਂ ਦਾ ਧੰਨਵਾਦ। ਗੁਰੂ ਫਤਿਹ ਨਾਲ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।